ਉਹ ਅਸੀਂ ਵੀ ਵੇਖ ਰਹੇ ਹਾਂ, ਅਖਬਾਰਾਂ 'ਚ ਵੀ ਆ ਰਿਹਾ ਤੇ ਤੁਹਾਡੇ ਚੈਨਲਾਂ ਤੇ ਵੀ ਆ ਰਿਹਾ ਵੀ ਬਹੁਤ ਤਗੜੇ ਪੱਧਰ ਤੇ ਬੈਰੀਕੇਡਿੰਗ ਸਰਕਾਰ ਨੇ ਕੀਤੀ ਹੈ। ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਇਹ ਸਰਕਾਰ ਨੂੰ ਕੰਮ ਜਿਹੜਾ ਹੈ ਇਹ ਨਹੀਂ ਕਰਨਾ ਚਾਹੀਦਾ, ਇਹ ਗਲਤ ਹੈ। ਇਹ ਸਰਕਾਰਾਂ ਚੁਣਦੇ ਕਾਹਦੇ ਲਈ ਆਪਾਂ? ਸਰਕਾਰਾਂ ਆਪਾਂ ਇਸ ਕਰਕੇ ਚੁਣਦੇ ਹਾਂ ਵੀ ਲੋਕ ਗੱਲ ਕਰਨ ਆਪਣੀ, ਲੋਕਾਂ ਦੇ ਮਸਲੇ ਹੱਲ ਕਰਨ। ਤੇ ਜੇ ਲੋਕ ਮਸਲੇ ਆਪਣੇ ਹੱਲ ਕਰਾਉਣ ਵਾਸਤੇ, ਗੱਲ ਕਰਨ ਵਾਸਤੇ ਅਗਾਂਹ ਜਾਣਾ ਚਾਹੁੰਦੇ ਨੇ ਤੇ ਐਡੀ ਐਡੀ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕਿਆ ਜਾ ਰਿਹਾ, ਇਹ ਗਲਤ ਹੈ ਗੱਲ। ਇਹ ਲੋਕਤੰਤਰ ਥੋੜ੍ਹੋ ਹੈ, ਲੋਕਤੰਤਰ ਨਹੀਂ ਆਪਾਂ ਇਹਨੂੰ ਕਹਿ ਸਕਦੇ, ਹਨਾ। ਇਹ ਤੇ ਧੱਕਾ ਤੰਤਰ ਹੋ ਰਿਹਾ, ਇੱਕ ਧੱਕਾ ਕਰ ਰਹੇ ਨੇ, ਜਗ੍ਹਾ ਲੰਘਣ ਨਹੀਂ ਦੇਣਾ ਹੈ, ਗੱਲ ਹੀ ਨਹੀਂ ਕਰਨ ਦੇਣੀ। ਇਸ ਕਰਕੇ ਸਰਕਾਰ ਦੀ ਬਹੁਤ ਵੱਡੀ ਗਲਤੀ ਹੈ। ਅਸੀਂ ਬੇਸ਼ੱਕ ਸਾਡੇ ਵਾਲੇ ਗਰੁੱਪ ਦਾ ਫੈਸਲਾ ਨਹੀਂ ਹੈਗਾ ਅੱਜ, ਹਨਾ। ਮੈਂ ਇਹਦੇ ਤੇ ਵੀ ਯਤਨ ਕਰਦਾ ਰਿਹਾ ਜੀ, ਮੈਂ ਤੁਹਾਨੂੰ ਕਲੀਅਰ ਗੱਲ ਕਰ ਦੇਣਾ ਤੁਹਾਡੇ ਚੈਨਲਾਂ ਦੇ ਰਾਹੀਂ। ਮੇਰੀ ਥੋੜ੍ਹੇ ਦਿਨ ਹੋਏ ਡੱਲੇਵਾਲ ਜੀ ਨਾਲ ਗੱਲ ਵੀ ਹੋਈ ਸੀ ਵੀ ਡੱਲੇਵਾਲ ਸਾਹਿਬ, ਇੱਕ ਵਾਰ ਖੁੱਲ੍ਹਾ ਸੱਦਾ ਸਾਰਿਆਂ ਨੂੰ ਟੋਟਲ ਜੋ ਹੈ ਫਰਾਖ ਦਿਲੀ ਦੇ ਨਾਲ ਵੀ ਸਾਰੇ ਆਓ ਚੱਲੀਏ ਯਾਰ, ਵੀ ਪਹਿਲਾਂ ਜਿਵੇਂ ਗਏ ਸਾਂ ਉਸ ਤਰ੍ਹਾਂ ਜਾ ਕੇ ਆਪਾਂ ਸਾਰੇ ਤੇ ਆਪਣੇ ਜਿਹੜੇ ਮਸਲੇ ਰਹਿ ਗਏ ਨੂੰ ਹੱਲ ਕਰਾਈਏ, ਕਿਉਂਕਿ ਸਾਂਝੀਆਂ ਮੰਗਾਂ ਨੇ ਸਾਰੀਆਂ ਹੀ, ਉਹੀ ਮੰਗਾਂ ਨੇ ਉਹਨਾਂ ਕੋਲ, ਉਹੀ ਸਾਡੇ ਕੋਲ ਨੇ, ਮੰਗਾਂ ਇੱਕੋ ਹੀ ਨੇ। ਤੇ ਇਹ ਉਹਦੇ ਨਾਲ ਇਹ ਵੀ ਗੱਲ ਕਹਿ ਦਿਓ ਵੀ ਜੇ ਕਿਸੇ ਨੂੰ ਕੋਈ ਤਰੀਕ ਦੇ ਉੱਤੇ ਹੋਵੇ ਵੀ ਅਸੀਂ ਤਰੀਕ ਰੱਖ ਕੇ ਤੁਹਾਨੂੰ ਕਹਿਣ ਡਏ ਆ, ਤੇ ਕਹਿ ਦਿਓ ਕੋਈ ਗੱਲ ਨਹੀਂ, ਤਰੀਕ ਅੱਗੇ ਪਿੱਛੇ ਕੀਤੀ ਜਾ ਸਕਦੀ, ਥੋੜ੍ਹਾ ਘਣਾ ਅਗਾਂਹ ਪਿਛਾਂਹ ਕਰ ਲਾਂਗੇ, ਪਰ ਚੱਲੀਏ ਸਾਰੇ। ਮੈਂ ਅੱਜ ਵੀ ਇਹ ਗੱਲ ਕਹਿਣਾ ਕਿ ਸਾਰੇ ਜਾਈਏ, ਫੇਰ ਮਸਲੇ ਜਿਹੜੇ ਆਪਣੇ ਰਹਿੰਦੇ ਨੇ ਉਹ ਤਾਂ ਹੱਲ ਹੋਣਗੇ, ਨਹੀਂ ਤੇ ਵਰਨਾ ਸਰਕਾਰਾਂ ਚਾਹੁੰਦੀਆਂ ਨੇ ਕਿ ਖਿੱਲਰੀਆਂ ਰਹਿਣ ਜਥੇਬੰਦੀਆਂ। ਤੇ ਨਹੀਂ, ਨਹੀਂ, ਉਹਦੇ ਵਿੱਚ ਇਸ ਤਰ੍ਹਾਂ ਹੀ ਜੀ, ਅੱਜ ਤੋਂ 2 ਮਹੀਨੇ ਪਹਿਲਾਂ ਅਸੀਂ ਕਮੇਟੀਆਂ ਬਣਾਈਆਂ ਸੀਗੀਆਂ, ਬਲਕਿ ਤਿੰਨ ਕਮੇਟੀਆਂ ਬਣਾਈਆਂ ਸੀ, ਜਿਹਦੇ ਵਿੱਚੋਂ ਇੱਕ ਕਮੇਟੀ ਦੇ ਵਿੱਚ ਹਰ ਕਮੇਟੀ ਚਾਰ ਜਾਂ ਪੰਜ ਮੈਂਬਰ ਸੀਗੇ। ਇੱਕ ਕਮੇਟੀ ਸੀ ਜਿਨ੍ਹਾਂ ਨੇ ਰਾਜੇਵਾਲ ਨਾਲ ਗੱਲ ਕਰਨੀ ਸੀ, ਇੱਕ ਕਮੇਟੀ ਸੀ ਜਿਨ੍ਹਾਂ ਨੇ ਪੰਨੂ।